ਭਾਜੀ ਭਾਜੀ ਦਸ ਜਨਵਰੀ ਦੇ ਲੈ ਕੇ ਆਏ, ਦਸ ਜਨਵਰੀ ਲੈ ਕੇ ਆਏ, ਰੈੱਡ ਤੇ ਲੈਣੀ ਲੱਗੇ ਭਾਜੀ। ਡਿਜ਼ਾਈਨ ਦੇਖੋ ਆਏ ਭਾਜੀ।
ਲੈ ਕੇ ਆਏ ਰੈੱਡ ਰਾਣੀ ਸਪੈਸ਼ਲ ਨੰਦਾ ਵਾਲੇ ਦਾਜ ਐਂਡ ਵਰੀ ਦੇ ਪੰਜਾਹ ਪਰਸੈਂਟ ਆਫ ਤੇ ਸਪੈਸ਼ਲ ਰੈੱਡ ਰਾਣੀ।
ਸਾਡੇ ਕੋਲ ਦਸ ਜਨਵਰੀ ਦੇ ਬਹੁਤ ਹੀ ਘੱਟ ਰੇਟਾਂ ਤੇ ਬਹੁਤ ਹੀ ਰੈੱਡ ਤੇ ਰਾਣੀ, ਰੈੱਡ ਤੇ ਰਾ- ਭਾਜੀ ਕਿਹੜੇ ਕਿਹੜੇ ਕਰ ਰਹੇ ਨੇ?
ਰੈੱਡ ਰਾਣੀ, ਰੈੱਡ ਰਾਣੀ, ਰੈੱਡ ਰਾਣੀ, ਰੈੱਡ
ਰੈੱਡ ਰਾਣੀ ਦੇਖੋ, ਡਿਜ਼ਾਈਨ ਚੈੱਕ ਕਰੋ, ਇੰਨੇ ਸੋਹਣੇ ਸੋਹਣੇ ਡਿਜ਼ਾਈਨ ਹੈਗੇ। ਜਿੰਨੇ ਵੀ ਡਿਜ਼ਾਈਨ ਦਿਖਾਵਾਂਗੇ, ਸਾਰੇ ਨਵੇਂ ਦਿਖਾਵਾਂਗੇ। ਦੂਰ ਤੱਕ ਨਿਗਾਹ ਮਾਰੋਗੇ, ਰੈੱਡ ਤੇ ਰਾਣੀ, ਰੈੱਡ ਤੇ ਰਾਣੀ।
ਪੂਰੇ ਭਾਰੀ ਪੂਰੇ ਭਾਰੀ ਭਾਰੀ ਸੂਟ ਨੰਦਾ ਵਾਲੇ, ਪੂਰੇ ਹੈਵੀ ਸੂਟ।
ਆਇਓ ਆਲੋ ਆਲੋ ਭਾਜੀ।
ਆਜੋ, ਸਪੈਸ਼ਲ ਦਾਜ ਐਂਡ ਵਰੀ ਦੇ ਹੈਵੀ ਸੂਟ, ਹੈਵੀ ਦੁਪੱਟੇ, ਹੈਵੀ ਸਲਵਾਰ।
ਫੈਂਸੀ ਸੂਟ ਆਏ ਨੇ ਦਸ ਜਨਵਰੀ ਵਾਸਤੇ, ਬਹੁਤ ਹੀ ਘੱਟ ਰੇਟ ਹੈ। ਵੀਡੀਓ ਬਣਾਉਣ ਦਾ ਇਹ ਮਕਸਦ ਸੀ ਤੁਹਾਡੇ ਕੰਨਾਂ ਤੱਕ ਆਵਾਜ਼ ਪਹੁੰਚਾਉਣੀ ਸੀ, ਤੁਹਾਡੇ ਕੰਨਾਂ ਤੱਕ ਆਵਾਜ਼ ਪਹੁੰਚ ਗਈ ਭੈਣੋ। ਹੁਣ ਲੈ ਕੇ ਆਏ ਸਪੈਸ਼ਲ ਰੈੱਡ ਤੇ ਰਾਣੀ। ਜਿੰਨੇ ਵੀ ਡਿਜ਼ਾਈਨ ਲੈ ਕੇ ਆਏ, ਸਾਰੇ ਪੰਜਾਹ ਪਰਸੈਂਟ ਆਫ ਤੇ ਲੈ ਕੇ ਆਏ। ਸਪੈਸ਼ਲ ਰੈੱਡ ਹੈ, ਸਪੈਸ਼ਲ ਰਾਣੀ ਹੈ, ਸਪੈਸ਼ਲ ਰੈੱਡ ਹੈ, ਸਪੈਸ਼ਲ ਰਾਣੀ ਹੈ। ਉਹ ਜਿੰਨੇ ਡਿਜ਼ਾਈਨ ਆਣਗੇ, ਰਜਤ ਭਾਈ ਤੁਹਾਨੂੰ ਸਿੰਗਲ ਸਿੰਗਲ ਸੂਟ ਦਿਖਾਣਗੇ, ਇੱਕ ਇੱਕ ਡਿਜ਼ਾਈਨ ਚੈੱਕ ਕਰਾਣਗੇ। ਭਾਈ, ਸਾਰੇ ਡਿਜ਼ਾਈਨ ਚੈੱਕ ਕਰਾਓ ਸਾਰੀ।
ਰੈੱਡ ਆ ਗਿਆ ਜੀ, ਰੈੱਡ ਆ ਗਿਆ, ਔਰ ਰੈੱਡ ਆ ਗਿਆ, ਰੈੱਡ ਆ ਗਿਆ, ਰੈੱਡ ਆ ਗਿਆ, ਔਰ ਰੈੱਡ ਆ ਗਿਆ, ਰੈੱਡ ਆ ਗਿਆ ਵੀਰੇ, ਔਰ ਰੈੱਡ ਆ ਗਿਆ, ਰੈੱਡ ਰੈੱਡ ਸਪੈਸ਼ਲ ਦਾਜ ਐਂਡ ਵਰੀ, ਸਪੈਸ਼ਲ ਦਾਜ ਐਂਡ ਵਰੀ।
ਰਾਣੀ ਆ ਗਿਆ ਬਾਈ ਜੀ, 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 ਰਾਣੀ ਰਾਣੀ ਆ ਗਿਆ, ਰੈੱਡ ਆ ਗਿਆ ਬਾਈ ਜੀ, ਰੈੱਡ ਆ ਗਿਆ, ਰੈੱਡ ਆ ਗਿਆ ਵੀਰੇ, ਰੈੱਡ ਆ ਗਿਆ ਵੀਰੇ, ਰੈੱਡ ਆ ਗਿਆ।
ਇਹ ਪਤਾ ਕਿਹੜਾ ਡਿਜ਼ਾਈਨ ਹੈ?
ਹਾਂਜੀ ਭਾਜੀ।
ਆ ਦੇਖੋ ਮੋਰਨੀ ਵਾਲਾ,
ਵਾਹ ਜੀ ਵਾਹ, ਸਾਰਾ ਹੈਂਡ ਵਰਕ ਹੈ ਬਾਈ ਜੀ।
ਸਾਰਾ ਹੈਂਡ ਵਰਕ ਹੈ।
ਇਹਦੀ ਬੋਟਮ ਤੇ ਵਰਕ ਹੈ ਬਾਈ ਜੀ।
ਸਲਵਾਰ ਦੇ ਪਹੁੰਚਿਆ ਤੇ ਹੈਵੀ ਕੰਮ, ਜੋ ਮਰਜ਼ੀ ਬਣਾਓ।
ਇਹ ਪੈਂਟ, ਪਲਾਜੋ, ਸਲਵਾਰ ਸੂਟ, ਜੋ ਮਰਜ਼ੀ ਬਣਾਓ।
ਹਾਂਜੀ, ਕਲਰ ਹੈ ਸਪੈਸ਼ਲ ਰੈੱਡ ਨੰਦਾ ਵਾਲਾ,
ਕਲਰ ਕਿਹੜਾ ਬਾਈ ਜੀ? ਰੈੱਡ ਆ ਗਿਆ ਵੀਰੇ, ਰੈੱਡ ਆ ਗਿਆ, ਸਗਨਾਂ ਵਾਲਾ ਰੈੱਡ ਆ ਗਿਆ।
ਨੰਦਾ ਵਾਲਾ।
ਉਸ ਤੋਂ ਅਗਲਾ ਕਿਹੜਾ ਭਾਜੀ?
ਉਦੋਂ ਅਗਲਾ ਆ ਗਿਆ ਜੀ ਰਾਣੀ, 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 ਰਾਣੀ,
ਰਾਣੀ, ਰਾਣੀ, ਰਾਣੀ, ਰਾਣੀ ਆ ਗਿਆ ਬਾਈ ਜੀ, ਰਾਣੀ।
ਮਜੰਟਾ,
ਐ ਭਾਈ
ਰਾਣੀ।
ਮਜੰਟਾ।
ਜਮੰਟਾ, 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 ਰਾਣੀ, ਰਾਣੀ,
magenta, hot pink, hot pink, hot pink, hot pink, hot pink ਬਾਈ ਜੀ, ਹੌਟ ਪਿੰਕ। ਦੇਖੋ ਜੀ, ਸਾਰੇ ਸੂਟ ਲੈ ਗਏ ਸਗਨਾਂ ਵਾਲੇ ਰੈੱਡ ਤੇ ਰਾਣੀ। ਇਹ ਸਾਰੇ ਸੂਟ ਮਿਲਣਗੇ ਤੁਹਾਨੂੰ ਪੰਜਾਹ ਪਰਸੈਂਟ ਆਫ ਤੇ। ਬਾਈ ਜੀ, ਰੈੱਡ ਆ ਗਿਆ, ਰੈੱਡ ਆ ਗਿਆ, ਰੈੱਡ ਆ ਗਿਆ, ਰੈੱਡ ਆ ਗਿਆ ਬਾਈ ਜੀ, ਰੈੱਡ ਆ ਗਿਆ।
ਰਾਣੀ ਆ ਗਿਆ, ਰਾਣੀ ਆ ਗਿਆ, ਰਾਣੀ ਆ ਗਿਆ, ਲੋ ਜੀ ਰਾਣੀ ਆ ਗਿਆ।
ਕਲਰ ਚੈੱਕ ਕਰੋ ਜੀ।
ਸਾਰੇ ਮਿਲਣਗੇ ਤੁਹਾਨੂੰ ਪੰਜਾਹ ਪਰਸੈਂਟ ਆਫ ਸਪੈਸ਼ਲ ਦਾਜ ਐਂਡ ਵਰੀ ਦੇ ਆਫਰਾਂ ਲੱਗੀਆਂ ਹੋਈਆਂ। ਆ ਜਾਓ ਭੱਜ ਕੇ ਗੋਠੀ ਵਾਲੇ ਦੇ ਦਾਜ ਐਂਡ ਵਰੀ ਦੇ ਸਪੈਸ਼ਲ ਸੂਟ ਲੈਣ ਲਈ ਜਲਦ ਤੋਂ ਜਲਦ ਆਓ ਗੋਠੀ ਵਾਲੇ ਦੇ ਰੈੱਡ ਰਾਣੀ Nanda ਵਾਲੇ, red ਰਾਣੀ, ਰੈੱਡ ਰਾਣੀ, ਰੈੱਡ ਰਾਣੀ, ਰੈੱਡ ਰਾਣੀ, ਰੈੱਡ ਰਾਣੀ, ਰਾਣੀ, ਰੈੱਡ ਰਾਣੀ, ਦਾਜ ਵਰੀ, ਦਾਜ ਵਰੀ, ਦਾਜ।
ਬਾਈ ਜੀ, special red, special ਰਾਣੀ, special red, special ਰਾਣੀ, special ਰਾਣੀ, ਰੈੱਡ ਰਾਣੀ, ਰੈੱਡ ਰਾਣੀ। ਲੋ ਜੀ ਬਾਈ ਜੀ, ਤੇਰੇ ਰਾਣੀ, ਰਾਣੀ, ਰੈੱਡ ਰਾਣੀ। ਦੇਖੋ, ਦਸ ਜਨਵਰੀ ਦੇ ਰੈੱਡ ਤੇ ਰਾਣੀ, ਰੈੱਡ ਤੇ ਰਾਣੀ ਲੈ ਕੇ ਆਏ, ਬਹੁਤ ਹੀ ਸੋਹਣੇ ਡਿਜ਼ਾਈਨ ਲੈ ਕੇ ਆਏ, ਸਗਨਾਂ ਵਾਲੇ ਡਿਜ਼ਾਈਨ ਲੈ ਕੇ ਆਏ ਰੈੱਡ ਤੇ ਰਾਣੀ ਭਾਜੀ।
ਰੈੱਡ ਔਰ ਰਾਣੀ ਦਾਜ ਐਂਡ ਵਰੀ ਦੇ ਸਪੈਸ਼ਲ ਸੂਟ ਦਾਜ ਐਂਡ ਵਰੀ ਦੇ ਆਫਰ ਤੇ ਲੱਗੇ ਹੋਏ ਆ।
ਆਹ ਦੇਖੋ ਜੀ, ਆਹ ਦੇਖੋ ਭਾਜੀ, ਸਾਰੇ ਡਿਜ਼ਾਈਨ ਚੈੱਕ ਕਰ ਸਕਦੇ ਹੋ।
ਰੈੱਡ ਰਾਣੀ ਦਾਜ ਐਂਡ ਵਰੀ ਦੇ ਸਪੈਸ਼ਲ ਸੂਟ।
ਰੈੱਡ ਤੇ ਰਾਣੀ ਸਪੈਸ਼ਲ ਆਫਰ ਹੈ ਦਸ ਜਨਵਰੀ ਵਾਸਤੇ। ਬਹੁਤ ਹੀ ਸੋਹਣੇ ਡਿਜ਼ਾਈਨ ਹੈ, ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਹੈ। ਰੈੱਡ ਤੇ ਰਾਣੀ, ਰੈੱਡ ਤੇ ਰਾਣੀ, ਰੈੱਡ ਤੇ ਰਾਣੀ ਭਾਜੀ, ਬਹੁਤ ਸੋਹਣੇ ਡਿਜ਼ਾਈਨ ਹੈ ਦਸ ਜਨਵਰੀ ਵਾਸਤੇ। ਦੂਰ ਤੱਕ ਨਿਗਾਹ ਮਾਰੋ, ਸਪੈਸ਼ਲ ਸੂਟ ਲੈ ਕੇ ਆਏ ਰੈੱਡ ਤੇ ਰਾਣੀ।
ਸਾਰੇ ਡਿਜ਼ਾਈਨ ਨਵੇਂ ਆਪਣੇ ਕੋਲ ਆ ਚੁੱਕੇ ਨੇ। ਪਾਰਟੀ ਵੇ ਚੀਜ਼ਾਂ ਤੁਸੀਂ ਲੈਣੀ ਹੈ, ਫੰਕਸ਼ਨ ਵੇ ਲੈਣੇ, ਦਾਜ ਐਂਡ ਵਰੀ ਵਾਸਤੇ ਲੈਣਾ, ਕੁਝ ਸੈਂਪਲ ਦਿਖਾ ਰਿਹਾ ਤੁਹਾਨੂੰ ਮੈਂ ਦੋ ਚਾਰ। ਜੋ ਚੀਜ਼ਾਂ ਨਵੀਆਂ ਆਈਆਂ ਉਹ ਦਿਖਾਵਾਂਗੇ। ਉਹ ਜਿਹੜੇ ਡਿਸਕਾਊਂਟ ਦੀ ਗੱਲ ਕਰ ਰਹੀ ਹੈ, ਰੇਟ ਆਪਣੇ ਅੱਧੀ ਹੈ, ਬਹੁਤ ਹੀ ਘੱਟ ਰੇਟਾਂ ਤੇ ਹੈ, ਬਹੁਤ ਹੀ ਨਾਰਮਲ ਰੇਟਾਂ ਤੇ। ਅੱਜ ਪਾਰਟੀ ਵੇ ਸੂਟ ਸਾਰਾ ਨਾਰਮਲ ਰੇਟ ਤੇ। ਇਹ ਆਰਟੀਕਲ ਚੈੱਕ ਕਰੋ ਭਾਜੀ, ਬਹੁਤ ਹੀ ਸੋਹਣਾ ਆਰਟੀਕਲ ਹੈ, ਬਹੁਤ ਹੀ ਪਿਆਰਾ ਆਰਟੀਕਲ ਹੈ, ਸ਼ੇਰਵਾਨੀ ਸਟਾਈਲ ਹੈ ਜੀ। ਆਰਟੀਕਲ ਬਹੁਤ ਸੋਹਣਾ ਸੈਲ ਭਾਜੀ, ਸਾਰਾ ਕੰਮ ਚੈੱਕ ਕਰਾਓ ਕਿੱਡਾ ਸੋਹਣਾ ਕੰਮ ਕੀਤਾ ਹੋਇਆ। ਬਹੁਤ ਹੀ ਸੋਹਣਾ ਪੀਸ ਹੈ ਜੀ, ਬਹੁਤ ਹੀ ਪਿਆਰਾ ਪੀਸ ਹੈ, ਸ਼ੇਰਵਾਨੀ ਸਟਾਈਲ ਹੈ, ਪੈਚ ਦਾ ਕੰਮ ਕੀਤਾ ਹੋਇਆ। ਪਰ ਜਿੰਨੇ ਡਿਜ਼ਾਈਨ ਹੈ ਨਾ, ਸਾਰੇ ਹੈਂਡ ਵਰਕ ਦੇ ਭਾਜੀ। ਆਹ ਗਲਾ ਬਣਿਆ ਭਾਜੀ, ਆਹ ਬਾਜੂ ਬਣੇ। ਉਸ ਤੋਂ ਅਗਲੇ ਡਿਜ਼ਾਈਨ ਦੀ ਗੱਲ ਕਰੀਏ ਆਪਾਂ, ਆਹ ਫਰੋਜੀ ਕਲਰ ਦਾ ਜੀ। ਫਰੋਜੀ ਕਲਰ ਦੇ ਵਿੱਚ ਬਹੁਤ ਹੀ ਸੋਹਣਾ ਡਿਜ਼ਾਈਨ ਆਪਣੇ ਕੋਲ ਆ ਚੁੱਕਿਆ, ਫੁੱਲ ਲੌਂਗ ਲੰਬਾਈ ਦੇ ਨਾਲ। ਆਰਟੀਕਲ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਆਰਟੀਕਲ ਹੈ। ਉਹ ਜਿਹੜਾ ਵਰਕ ਹੈ ਸਾਰਾ hand work, ਸਿਪਲੀ work, Pearl work, ਸਾਰੇ ਵਰਕ ਸੋਹਣੇ ਆਪਣੇ ਕੋਲ ਆ ਚੁੱਕੇ ਨੇ। ਔਰਗੰਜਾ ਦਾ ਸੂਟ ਹੈ ਜੀ, ਔਰਗੰਜਾ ਦੁਪੱਟਾ ਹੈ, ਬਹੁਤ ਹੀ ਸੋਹਣਾ ਡਿਜ਼ਾਈਨ ਆਪਣੇ ਕੋਲ ਆ ਚੁੱਕਾ ਹੈ। ਸੈਲ ਭਾਜੀ, ਸਾਰੇ ਡਿਜ਼ਾਈਨ ਨਵੇਂ ਆਪਣੇ ਕੋਲ ਜੀ, ਜਿੰਨੇ ਡਿਜ਼ਾਈਨ ਆਏ ਆ, ਸਾਰੇ ਨਵੇਂ ਦਿਖਾਊਂਗਾ। ਪੁਰਾਣਾ ਡਿਜ਼ਾਈਨ ਤੁਹਾਨੂੰ ਕੋਈ ਨਹੀਂ ਦਿਖਾਊਂਗਾ। ਮੰਗਲਵਾਰ ਦਾ ਦਿਨ ਹੈ, ਜੋ ਮੇਰੇ ਤੋਂ ਮਾਲ ਨਾ ਮੈਂ ਤੁਹਾਨੂੰ ਸੈਂਪਲ ਦਿਖਾ ਰਿਹਾ ਸੈਲ ਭਾਜੀ। ਦੂਰ ਤੱਕ ਨਿਗਾਹ ਮਾਰਾਂਗੇ, ਅੱਗੇ ਆ ਕੇ ਦਬਕੇ ਦਾ ਕੰਮ ਭਾਜੀ। ਇਸ ਤੋਂ ਅੱਗੇ ਆਹ ਦਬਕਾ ਹੈ ਜੀ।
ਬੇਸ ਕਿਹੜਾ ਭਾਜੀ ਇਹ?
ਇਹ ਸਿਮਰ ਦੇ ਉੱਪਰ ਹੈ ਭਾਜੀ, ਜਿਮੀ ਤੋਂ ਵੀ ਕਹਿੰਦੇ ਭਾਜੀ। ਆਹ ਦੋਨੇ ਵੀ ਦਬਕੇ ਦੇ ਜੀ, ਬਹੁਤ ਹੀ ਸੋਹਣਾ ਕੰਮ ਕੱਢਿਆ ਦਬਕੇ ਦਾ ਜੀ। ਪਾਰਟੀ ਵੇਅਰ ਸੂਟ ਹੈ, ਬਹੁਤ ਹੀ ਘੱਟ ਰੇਟਾਂ ਤੇ ਆਪਣੇ ਕੋਲ ਆ ਚੁੱਕੇ ਨੇ। ਦਾਜ ਐਂਡ ਵਰੀ ਵਾਸਤੇ ਸਪੈਸ਼ਲ ਆਫਰ ਹੈ। ਅਗਰ ਤੁਹਾਡੇ ਘਰੇ ਕੋਈ ਫੰਕਸ਼ਨ ਹੈ ਜਾਂ ਬੇਟੀ ਦੀ ਮੈਰਿਜ ਹੈ ਜਾਂ ਬੇਟੇ ਦੀ ਮੈਰਿਜ ਹੈ, ਅਸੀਂ ਦੇਣ ਜਾ ਰਹੇ ਹਾਂ ਪੰਜਾਹ ਪਰਸੈਂਟ ਆਫ, ਪੰਜਾਹ ਪਰਸੈਂਟ ਡਿਸਕਾਊਂਟ ਤੇ ਮਿਲ ਰਿਹਾ ਗੋਠੀ ਵਰਲਡ ਤੇ। ਅੱਧੇ ਰੇਟ ਹੋਣਗੇ, ਚੀਜ਼ਾਂ ਨਵੀਆਂ ਹੋਣਗੀਆਂ। ਦੇਖੋ, ਅੱਜ ਕੱਲ੍ਹ ਪਤਾ ਕੀ ਹੈ ਜੀ, ਚੀਜ਼ ਨਵੀਂ ਲੈਣੀ ਹੈ ਤੇ ਗੋਠੀ ਵਾਲੇ ਆਓ, ਫਾਇਦਾ ਹੋਊਗਾ ਤੁਹਾਡਾ, ਤੁਹਾਡਾ ਫਾਇਦਾ ਹੋਊਗਾ। ਬਾਜ਼ਾਰ ਨਾਲ ਮਿਲਣਗੇ ਅੱਧੇ ਰੇਟ, ਅੱਧੇ ਰੇਟ ਮਿਲਣਗੇ, ਬਹੁਤ ਹੀ ਨਾਰਮਲ ਰੇਟਾਂ ਦਾ। ਆਹ ਤੇਰੇ ਵਰਕ ਹੈ ਨਾ, ਆਹ ਸਾਰਾ ਦਬਕੇ ਦਾ ਕੰਮ ਹੈ। ਇਸ ਟਾਈਮ ਆਹ ਚੱਲ ਰਿਹਾ ਦਬਕਾ ਜੀ, ਜਿਹਨੇ ਧੂਮ ਝਾੜਕੀ ਹੈ ਵੀ ਬੇਸ ਬਿਲਕੁਲ ਨਵਾਂ ਹੋਊਗਾ, ਸਾਰਾ ਦਬਕੇ ਦਾ ਕੰਮ ਭਾਜੀ। ਆਹੇ ਭਾਜੀ ਭਾਜੀ ਆਹ ਦੇਖੋ ਜੀ, ਆਹ ਸਾਰੇ ਡਿਜ਼ਾਈਨ ਨਵੇਂ, ਆਹ ਸਾਰੇ ਡਿਜ਼ਾਈਨ ਨਵੇਂ ਭਾਈ, ਦੂਰ ਤੱਕ ਨਿਗਾਹ ਮਾਰੋ, ਸਾਰੇ ਡਿਜ਼ਾਈਨ ਖੁੱਲੇ ਨਵੇਂ, ਸਾਰੇ ਅੱਜ ਕੱਲ੍ਹ ਦੇ ਰਿਵਾਜ ਦੀ ਚੀਜ਼ ਹੈ। ਉਹ ਲੌਂਗ ਲੰਬਾਈ ਨਾਲ ਆਰਟੀਕਲ ਸਾਰੇ ਨਵੇਂ, ਚਾਰੇ ਚਾਰੇ ਪੰਜ ਨਵੇਂ। ਦਾਜ ਐਂਡ ਵਰੀ ਵਾਸਤੇ ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ, ਬਠਿੰਡਾ।